ਜਿੱਥੋਂ ਗੁਰੂ ਨਾਨਕ ਸਾਹਿਬ ਨੇ ਕੱਢਿਆ ਸੀ, ਜਿਨ੍ਹਾਂ ਵਹਿਮਾਂ ਭਰਮਾਂ ਚੋਂ, ਪਖੰਡਾਂ ਚੋਂ ਕੱਢਿਆ ਸੀ, ਉੱਥੇ ਫਿਰ ਜਾ ਕੇ ਖੜੇ ਹਾਂ ਆਪਾਂ। ਗੁਰਬਾਣੀ ਵਹਿਮ ਭਰਮ ਕਰਨ ਨੂੰ, ਪਖੰਡ ਕਰਨ ਨੂੰ ਨਹੀਂ ਆਖਦੀ। ਗੁਰੂ ਨਾਨਕ ਸਾਹਿਬ ਨੇ ਸਿੱਧ ਕਰਕੇ ਦਿਖਾਇਆ, ਹਰ ਜਾਤ ਪਾਤ ਧਰਮ ਦਾ ਭਗਤ ਭੱਟ ਗੁਰੂ ਗੁਰਬਾਣੀ 'ਚ ਬੈਠਾ। ਮਹਾਰਾਜ ਕਹਿੰਦੇ ਨੇ ਵਿਤਕਰਾ ਫਿਰ ਕਿੱਥੇ ਰਹਿ ਗਿਆ, ਵਹਿਮ ਭਰਮ ਕਿੱਥੇ ਰਹਿ ਗਿਆ? ਕਹੇ ਜਾਂਦੇ ਰਵਿਦਾਸ ਵਰਗੇ ਸ਼ੂਦਰ ਜੋ ਲੋਕ ਆਖਦੇ ਸੀ, ਗੁਰੂ ਨਾਨਕ ਸਾਹਿਬ ਨੇ ਉਹ ਵੀ ਨਾਲ ਰੱਖੇ ਨੇ। ਭਾਈ ਮਰਦਾਨਾ ਨੀਵੀਂ ਜਾਤ ਦਾ ਉਹ ਰੱਖਿਆ, ਭਾਈ ਲਾਲੋ ਨੀਵੀਂ ਜਾਤ ਦਾ ਉਹ ਰੱਖਿਆ। ਗੁਰੂ ਨੇ ਭੇਦਭਾਵ ਨਹੀਂ ਕੀਤਾ, ਵਹਿਮ ਭਰਮ ਨਹੀਂ ਕੀਤਾ, ਪਖੰਡ ਨਹੀਂ ਕੀਤਾ, ਉਹਦਾ ਸਿੱਖ ਅੱਜ ਇਹ ਸਾਰੇ ਕੰਮ ਕਰ ਰਹੇ, ਅਸੀਂ ਕਰ ਰਹੇ ਹਾਂ। ਫਿਰ ਸਾਡੀ ਸੋਚ ਦਾ ਕੀ ਫਾਇਦਾ ਹੋਇਆ? ਫਿਰ ਅਸੀਂ ਸੋਚਦੇ ਬੜਾ ਵੀ ਇੱਦਾਂ ਹੋਣਾ ਚਾਹੀਦਾ, ਉੱਦਾਂ, ਉਹ ਵੀ ਆਪਣੀ ਮੱਤ ਨਾਲ। ਸਾਡੀ ਸੋਚ ਆਖਰੀ ਹੈ, ਪਰ ਗੁਰੂ ਨੂੰ ਕਦੀ ਨਹੀਂ ਪੁੱਛਿਆ ਕਿਸੇ ਨੇ ਆਣ ਕੇ। ਕਈ ਹੁਣ ਸਪੀਕਰਾਂ ਦੇ ਰਾਹੀਂ ਨਾ ਘਰ 'ਚ ਬਹਿ ਕੇ ਸੁਣਦੇ ਪਏ ਆ, ਅੱਜ ਬੜੀ ਸੋਹਣੀ ਕਥਾ ਕੀਤੀ ਏ ਬਾਬਾ ਜੀ ਨੇ, ਅੱਜ ਬੜੀ ਸੋਹਣੀ ਗੱਲ ਕੀਤੀ। ਕਥਾ ਕਦੀ ਮਾੜੀ ਨਹੀਂ ਹੁੰਦੀ। ਸਾਹਿਬ ਮੇਰਾ ਨੀਤ ਨਵਾਂ, ਵਾਹਿਗੁਰੂ ਦੀ ਬਾਣੀ ਰੋਜ਼ ਨਵੀਂ ਕੁਝ ਨਾ ਕੁਝ ਸਾਨੂੰ ਸਮਝਾ ਰਹੀ ਹੈ। ਪਰ ਜਿਹੜੇ ਘਰ ਬਹਿ ਕੇ ਇੱਦਾਂ ਦੀ ਗੱਲਾਂ ਕਰਦੇ ਆ ਨਾ, ਉਹ ਗੁਰੂ ਕੋਲ ਆ ਕੇ ਬੈਠੋ ਜੀ, ਤੁਹਾਨੂੰ ਚੰਗਾ ਲੱਗਾ ਹੈ, ਤੁਹਾਨੂੰ ਸੋਹਣੀ ਲੱਗੀ ਹੈ, ਜਿਸ ਪਾਸ ਬੈਠੇ ਆ ਸੋਈ ਹੈ। ਇਹ ਗੱਲ ਉਹ ਕਰਦਾ ਜਿਹਨੂੰ ਚੰਗੀ ਲੱਗੀ ਨਾ, ਉਹਦੇ ਕੋਲ ਜਾ ਕੇ ਬਹਿੰਦਾ ਹੈ, ਮੈਨੂੰ ਕੁਝ ਸਿੱਖਣ ਨੂੰ ਮਿਲਿਆ। ਗੱਲੀਂ ਸ਼ਾਹ ਨਾ ਪਾਈਐ, ਗੱਲਾਂ ਕਰਨਾ ਕੱਖ ਨਹੀਂ ਹੋਣਾ, ਵਾਹ ਵਾਹ ਕਰਨਾ ਕੁਝ ਨਹੀਂ ਹੋਣਾ। ਕਥਾ ਚੰਗੀ ਹੁੰਦੀ ਹੈ ਗੁਰਬਾਣੀ ਦੀ, ਕੀਰਤਨ ਚੰਗਾ ਹੀ ਹੁੰਦਾ ਹੈ, ਮਾੜਾ ਵੀ ਕਦੇ ਹੋਇਆ? ਹੁਣ ਤੇ ਇੱਕ ਹੋਰ ਨਵੀਂ ਰੀਤ ਚੱਲ ਪਈ।